ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ Guru nanak dev ji ਤੇ ਭਾਈ ਮਰਦਾਨਾ ਵੱਖ-ਵੱਖ ਥਾਵਾਂ ਤੇ ਵੱਖ-ਵੱਖ ਧਰਮ ਦੇ ਲੋਕਾਂ ਦਾ ਉੱਧਾਰ ਕਰਦੇ ਹੋਏ ਬਨਾਰਸ ਵਿਖੇ ਪਹੁੰਚੇ, ਜਿਸ ਨੂੰ ਹਿੰਦੂ ਧਰਮ ਵਿੱਚ ਕਾਂਸ਼ੀ ਅਰਥਾਤ ਵਿੱਦਿਆ ਦਾ ਕੇਂਦਰ ਵੀ ਮੰਨਿਆ ਜਾਂਦਾ ਹੈ। ਜਦੋਂ ਗੁਰੂ ਜੀ ਬਨਾਰਸ ਵਿਖੇ ਪਹੁੰਚੇ ਤਾਂ ਉੱਥੇ ਉਹਨਾਂ ਨੇ ਇੱਕ ਮਸ਼ਹੂਰ ਚੌਂਕ ਵਿੱਚ ਆਪਣਾ ਡੇਰਾ ਲਗਾ ਲਿਆ ਤੇ ਉਸ ਵੇਲੇ ਧੰਨ ਸਾਹਿਬ ਸ੍ਰੀ Guru nanak dev ji ਦਾ ਜਿਹੜਾ ਲਿਬਾਸ ਹੁੰਦਾ ਸੀ, ਉਹ ਬੜਾ ਹੀ ਆਮ ਜਿਹਾ ਹੁੰਦਾ ਸੀ, ਜਿਸ ਨੂੰ ਦੇਖ ਕੇ ਇਹ ਵੀ ਨਹੀਂ ਪਤਾ ਲੱਗਦਾ ਸੀ ਕਿ ਉਹ ਕਿਸ ਧਰਮ ਨਾਲ ਸੰਬੰਧ ਰੱਖਦੇ ਹਨ, ਕਿਉਂਕਿ ਆਪਣੇ ਲਿਬਾਸ ਤੋਂ ਨਾ ਤਾਂ ਉਹ ਹਿੰਦੂ ਲੱਗਦੇ ਸਨ ਤੇ ਨਾ ਹੀ ਮੁਸਲਮਾਨ ਲੱਗਦੇ ਸਨ। ਬਨਾਰਸ ਦੇ ਚੌਂਕ ਵਿੱਚ ਆਸਣ ਲਗਾ ਕੇ ਗੁਰੂ ਜੀ ਨੇ ਭਾਈ ਮਰਦਾਨਾ ਨੂੰ ਕਿਹਾ, ਮਰਦਾਨਿਆਂ, ਬਾਣੀ ਆਈ ਹੈ, ਰਬਾਬ ਵਜਾਓ। ਗੁਰੂ ਜੀ ਦਾ ਹੁਕਮ ਮੰਨ ਕੇ ਭਾਈ ਮਰਦਾਨਾ ਜੀ ਰਬਾਬ ਵਜਾਉਣ ਲੱਗ ਪਏ ਤੇ ਗੁਰੂ ਜੀ ਨੇ ਕੀਰਤਨ ਕਰਨਾ ਸ਼ੁਰੂ ਕਰ ਦਿੱਤਾ। ਗੁਰੂ ਜੀ ਦੇ ਕੀਰਤਨ ਤੋਂ ਉਸ ਚੌਂਕ ਵਿੱਚੋਂ ਲੰਘਦੇ ਕਈ ਸਾਰੇ ਲੋਕ ਬੜੇ ਪ੍ਰਭਾਵਿਤ ਹੋਏ ਤੇ ਰਸ ਭਰਿਆ ਕੀਰਤਨ ਸੁਣਨ ਵਾਸਤੇ ਹੌਲੀ ਹੌਲੀ ਉੱਥੇ ਭੀੜ ਇਕੱਠੀ ਹੋਣੀ ਸ਼ੁਰੂ ਹੋ ਗਈ, ਕਿਉਂਕਿ ਗੁਰੂ ਜੀ ਦਾ ਕੀਰਤਨ ਸੁਣ ਕੇ ਲੋਕਾਂ ਦੇ ਮਨ ਨੂੰ ਬੜੀ ਸ਼ਾਂਤੀ ਪ੍ਰਤੀਤ ਹੋ ਰਹੀ ਸੀ। ਜਦੋਂ ਇਸ ਗੱਲ ਦਾ ਪਤਾ ਉੱਥੋਂ ਦੇ ਵਿਦਵਾਨ ਪੰਡਤਾਂ ਨੂੰ ਲੱਗਾ ਕਿ ਇੱਕ ਬਾਹਰ ਤੋਂ ਆਏ ਸਾਧੂ ਦੇ ਕੀਰਤਨ ਤੋਂ ਲੋਕ ਕਾਫੀ ਜ਼ਿਆਦਾ ਪ੍ਰਭਾਵਿਤ ਹੋ ਰਹੇ ਹਨ, ਤਾਂ ਉਹਨਾਂ ਪੰਡਤਾਂ ਨੇ ਮਿਲ ਕੇ ਇੱਕ ਸਲਾਹ ਕੀਤੀ ਕਿ ਕਿਵੇਂ ਨਾ ਕਿਵੇਂ ਇਸ ਸਾਧੂ ਨੂੰ ਇੱਥੋਂ ਭਜਾਇਆ ਜਾਵੇ ਤੇ ਉਹ ਸਾਰੇ ਜਾਣੇ ਇਕੱਠੇ ਹੋ ਕੇ ਗੁਰੂ ਜੀ ਦੇ ਕੋਲ ਆ ਗਏ। ਇਹਨਾਂ ਪੰਡਤਾਂ ਦਾ ਇੱਕ ਆਗੂ ਸੀ ਜਿਸ ਦਾ ਨਾਮ ਚਤੁਰਦਾਸ ਸੀ। ਚਤੁਰਦਾਸ ਆਪਣੇ ਆਪ ਨੂੰ ਬਹੁਤ ਚਤੁਰ ਵੀ ਸਮਝਦਾ ਸੀ। ਚਤੁਰਦਾਸ ਗੁਰੂ ਜੀ ਦੇ ਪਾਸ ਆਣ ਕੇ ਕੋਲ ਖੜੇ ਲੋਕਾਂ ਨੂੰ ਆਖਣ ਲੱਗਾ ਕਿ ਤੁਸੀਂ ਜਿਨ੍ਹਾਂ ਦਾ ਕੀਰਤਨ ਸੁਣ ਰਹੇ ਹੋ, ਇਹ ਨਾ ਤਾਂ ਕੋਈ ਮੁਸਲਮਾਨ ਫਕੀਰ ਲੱਗਦੇ ਹਨ ਤੇ ਨਾ ਹੀ ਕੋਈ ਹਿੰਦੂ ਸਾਧੂ ਲੱਗ ਰਹੇ ਹਨ, ਨਾ ਹੀ ਇਹਨਾਂ ਦੇ ਹੱਥ ਵਿੱਚ ਕੋਈ ਮਾਲਾ ਹੈ, ਤਾਂ ਇੱਕ ਆਮ ਜਿਹੇ ਇਨਸਾਨ ਦੇ ਕੀਰਤਨ ਨੂੰ ਸੁਣਨਾ ਬਿਲਕੁਲ ਵਿਅਰਥ ਹੈ। ਤਾਂ ਪੰਡਤ ਚਤੁਰਦਾਸ ਦੀਆਂ ਗੱਲਾਂ ਨੂੰ ਸੁਣ ਕੇ ਗੁਰੂ ਜੀ ਦੇ ਚਿਹਰੇ ਤੇ ਮੁਸਕਰਾਹਟ ਆ ਗਈ। ਗੁਰੂ ਜੀ ਨੇ ਉਹਨਾਂ ਪੰਡਤਾਂ ਨੂੰ ਸਮਝਾਉਂਦਿਆਂ ਹੋਇਆਂ ਉਪਦੇਸ਼ ਦਿੱਤੇ ਕਿ ਤੁਸੀਂ ਜੋ ਧਰਮ ਦਾ ਲਿਬਾਸ ਤੇ ਨਿਸ਼ਾਨੀਆਂ ਦੱਸਦੇ ਹੋ, ਉਹ ਪ੍ਰਭੂ ਦਾ ਨਾਮ ਲੈਣ ਲੱਗਿਆਂ ਸਭ ਵਿਅਰਥ ਹਨ। ਜੇਕਰ ਤੁਸੀਂ ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ ਨੂੰ ਕਾਬੂ ਵਿੱਚ ਕਰਕੇ ਪ੍ਰਭੂ ਦੀ ਭਗਤੀ ਤੇ ਨੇਕ ਕਰਮ ਕਰੋਗੇ ਤਾਂ ਤੁਹਾਨੂੰ ਫਿਰ ਕਿਸੇ ਵੀ ਨਿਸ਼ਾਨੀ ਦੀ ਲੋੜ ਨਹੀਂ ਹੈ। ਜਦੋਂ ਤੁਸੀਂ ਨਾਮ ਜਪੋਗੇ ਤਾਂ ਤੁਹਾਨੂੰ ਕਿਸੇ ਵੀ ਤਰ੍ਹਾਂ ਦੇ ਪਹਿਰਾਵੇ ਜਾਂ ਜਾਂ ਫਿਰ ਪੱਥਰ ਨੂੰ ਪੂਜਣ ਦੀ ਕੋਈ ਲੋੜ ਨਹੀਂ ਪਵੇਗੀ। ਜੇਕਰ ਤੁਸੀਂ ਮੁਕਤੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਇੱਕ ਮਨ ਇੱਕ ਚਿੱਤ ਹੋ ਕੇ ਸੇਵਾ ਤੇ ਸਿਮਰਨ ਕਰਦੇ ਰਹੋ, ਪ੍ਰਭੂ ਦੀ ਕਿਰਪਾ ਤੁਹਾਡੇ ਉੱਪਰ ਆਪ ਹੋ ਜਾਵੇਗੀ। ਚਤੁਰਦਾਸ ਗੁਰੂ ਜੀ ਦੇ ਗਿਆਨ ਭਰਪੂਰ ਉਪਦੇਸ਼ਾਂ ਨੂੰ ਸੁਣ ਕੇ ਨਿਹਾਲ ਹੋ ਗਿਆ ਤੇ ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕਦਿਆਂ ਹੋਇਆ ਬੋਲਿਆ ਕਿ ਮੈਨੂੰ ਹੁਣ ਸਮਝ ਆਇਆ ਹੈ ਕਿ ਤੁਸੀਂ ਕਿਸੇ ਵੀ ਫਿਰਕੇ ਨਾਲ ਸੰਬੰਧਿਤ ਨਹੀਂ ਹੋ ਬਲਕਿ ਤੁਸੀਂ ਤਾਂ ਆਪ ਵੀ ਪਰਮੇਸ਼ਵਰ ਦਾ ਰੂਪ ਹੋ। ਧੰਨ ਧੰਨ ਸ੍ਰੀ Guru nanak dev ji ਨੇ ਆਪਣੇ ਉਪਦੇਸ਼ਾਂ ਦੇ ਨਾਲ ਬਨਾਰਸ ਦੇ ਪੰਡਤਾਂ ਨੂੰ ਨਿਹਾਲ ਕੀਤਾ ਤੇ ਜਿੰਨਾ ਚਿਰ ਵੀ ਬਨਾਰਸ ਵਿੱਚ ਰਹੇ, ਉਨਾ ਚਿਰ ਸਭ ਨੂੰ ਨਾਮ ਸਿਮਰਨ ਤੇ ਲੋਕ ਭਲਾਈ ਦੇ ਕੰਮ ਕਰਨ ਦਾ ਉਪਦੇਸ਼ ਦਿੰਦੇ ਰਹੇ ਜੀ।